ਤਿੰਨ ਧੀਆਂ। ਤਿੰਨ ਧੀਆਂ ਦਾ ਬਾਪ ਸੰਪੂਰਨ ਸਿੰਘ ਅੱਜ ਬੜਾ ਹੀ ਖੁਸ਼ ਸੀ। ਵੱਡੀ ਧੀ ਲਾਲੀ ਅੱਜ ਵਿਆਹ ਤੋਂ ਪੂਰੇ 8 ਵਰ੍ਹਿਆਂ ਬਾਅਦ ਉਸਨੂੰ ਮਿਲਣ ਆਪਣੇ ਘਰੇ ਆਈ ਹੋਈ ਸੀ। ਵੱਡਾ ਜਵਾਈ ਦਾਜ ਵਿੱਚ ਵਧੀਆ ਮੋਟਰਸਾਈਕਲ ਨਾ ਦੇਣ ਵਾਲੀ ਗੱਲ ਤੋਂ ਇੰਨਾ ਰੁੱਸਿਆ ਕਿ ਨਾ ਆਪ ਸਹੁਰੇ ਵੜਿਆ ਤੇ ਨਾ ਲਾਲੀ ਹੀ ਮੁੜ ਕਦੀ ਪੇਕੇ ਆਈ। ਨਾਲ ਦੀ ਦੇ ਤੁਰ ਜਾਣ ਮਗਰੋਂ ਬਾਕੀ ਦੋ ਧੀਆਂ ਕੱਲੇ-ਕਾਰੇ ਨੇ ਕਿੱਦਾਂ ਵਿਆਹੀਆਂ, ਇਹ ਸਿਰਫ਼ ਉਹੀ ਜਾਣਦਾ ਸੀ। ਜ਼ਮੀਨ ਜਾਇਦਾਦ, ਸ਼ਹਿਰ ਵਾਲਾ ਮਕਾਨ ਸਭ ਕੁਝ ਹੀ ਗਹਿਣੇ ਪੈ ਗਿਆ। ਕਦੀ ਲੋਰ ਉੱਠਦਾ ਤਾਂ ਲਾਲੀ ਨੂੰ ਮਿਲਣ ਉਸਦੇ ਸਹੁਰੇ ਘਰ ਪੁੱਜ ਜਾਂਦਾ। ਅੱਗੋਂ ਰੁੱਖਾ ਜਿਹਾ ਵਰਤਾਓ, ਸਭ ਕੁਝ ਹੱਸਦਾ ਹੋਇਆ ਸਹਿ ਲਿਆ ਕਰਦਾ ਤੇ ਬਿਨਾਂ ਕੁਝ ਖਾਧੇ-ਪੀਤੇ ਹੀ ਵਾਪਸ ਮੁੜ ਆਉਂਦਾ। ਖ਼ੈਰ, ਇੱਧਰ-ਉੱਧਰ ਦੀਆਂ ਕੁਝ ਪੁਰਾਣੀਆਂ ਸੋਚਾਂ-ਵਿਚਾਰਾਂ ਮਗਰੋਂ ਕੋਲ ਬੈਠੀ ਲਾਲੀ ਨੇ ਚੁੱਪ ਤੋੜ ਦਿੱਤੀ ਤੇ ਆਖਣ ਲੱਗੀ ਕਿ ਦਾਰ ਜੀ, ਕਦੀ-ਕਦੀ ਬੀਜੀ ਬੜੀ ਚੇਤੇ ਆਉਂਦੀ ਏ, ਤੁਸੀਂ ਆਪਣਾ ਖ਼ਿਆਲ ਰੱਖਿਆ ਕਰੋ। ਆਖਣ ਲੱਗਾ, ਧੀਏ, ਤੂੰ ਆ ਗਈ ਏਂ, ਤੇਰਾ ਪਿਓ ਇੱਕ ਵਾਰ ਫੇਰ ਤੋਂ ਜੁਆਨ ਹੋ ਗਿਆ, ਬੜਾ ਚਿੱਤ ਕਰਦਾ ਸੀ ਤੈਨੂੰ ਮਿਲਣ ਦਾ, ਚੰਗਾ ਕੀਤਾ ਆ ਗਈ ਏਂ। ਦਾਰ ਜੀ, ਇੱਕ ਗੱਲ ਕਰਨੀ ਸੀ। ਉਹਨਾਂ ਨਨਾਣ ਦਾ ਵਿਆਹ ਧਰ ਦਿੱਤਾ ਏ ਅਗਲੀ ਪੰਜੀ ਦਾ। ਤੇ ਮੈਂ। ਖੁੱਲ੍ਹ ਕੇ ਗੱਲ ਕਰ ਮੇਰੀ ਲਾਲੀ ਧੀ, ਝਿਜਕਦੀ ਕਿਉਂ ਏਂ? ਬਾਪ ਨਾਲ ਕਾਹਦਾ ਸੰਗ ਓਹਲਾ? ਤੂੰ ਗੱਲ ਤੇ ਦੱਸ ਮੇਰਾ ਛਿੰਦਾ ਪੁੱਤ। ਇਹ ਆਖਦੇ ਸੀ ਕਿ ਜਿਹੜੇ ਮੋਟਰਸਾਈਕਲ ਤੋਂ ਗੁੱਸੇ ਨਾਰਾਜ਼ਗੀ ਹੋਈ ਸੀ, ਜੇ ਉਹ ਹੁਣ ਇਸ ਮੌਕੇ ਮਿਲ ਜਾਂਦਾ ਤਾਂ ਸੁਲ੍ਹਾ-ਸਫ਼ਾਈ ਦੇ ਰਾਹ ਖੁੱਲ੍ਹ ਸਕਦੇ ਨੇ। ਬੱਸ ਏਨੀ ਗੱਲ, ਕਰ ਦੇਵਾਂਗਾ ਬੰਦੋਬਸਤ ਮੇਰੀ ਧੀ, ਭਾਵੇਂ ਕਿਸੇ ਤਰ੍ਹਾਂ ਵੀ ਕਰਾਂ, ਤੂੰ ਫ਼ਿਕਰ ਨਾ ਕਰੀਂ ਭੂਰਾ ਵੀ, ਮੇਰੀ ਧੀ। ਥੋੜ੍ਹੇ ਚਿਰ ਮਗਰੋਂ ਹੀ ਉਹ ਦਾਰ ਜੀ ਨੂੰ ਜੱਫੀ ਪਾ ਬਾਹਰ ਉਡੀਕਦੇ ਹੋਏ ਆਟੋ 'ਤੇ ਆਣ ਬੈਠੀ। ਸ਼ਾਇਦ ਅੱਜ ਵੀ ਗਿਣੇ-ਮਿੱਥੇ ਟਾਈਮ ਲਈ ਹੀ ਪੇਕੇ ਆਉਣ ਦੀ ਮਨਜ਼ੂਰੀ ਮਿਲੀ ਸੀ। ਲਾਲੀ ਦੇ ਜਾਣ ਮਗਰੋਂ ਉਹ ਕਿੰਨੀ ਦੇਰ ਖੁੱਲ੍ਹੇ ਪਏ ਗੇਟ ਨੂੰ ਤੱਕਦਾ ਰਿਹਾ। ਨਿੱਕੀ ਹੁੰਦੀ ਲਾਲੀ ਨੇ ਇਸੇ ਗੇਟ ਤੋਂ ਡਿੱਗ ਕਿੰਨੀ ਵਾਰ ਸੱਟ ਲਵਾਈ ਸੀ। ਫਿਰ ਜਿੰਨੀ ਦੇਰ ਆਥਣੇ ਕੰਮ ਤੋਂ ਆਏ ਸੰਪੂਰਨ ਸਿੰਘ ਨੂੰ ਆਪਣਾ ਵਗਦਾ ਲਹੂ ਨਾ ਵਿਖਾ ਲੈਂਦੀ, ਕਿਸੇ ਨੂੰ ਮਰ੍ਹਮ ਨਾ ਲਾਉਣ ਦਿੰਦੀ। ਬਿਮਾਰੀਆਂ, ਦਵਾਈਆਂ, ਕਰਜ਼ੇ ਤੇ ਕਿਰਾਏ ਦੇ ਬੋਝ ਥੱਲੇ ਆਇਆ ਹੋਇਆ ਕਿਸੇ ਵੇਲੇ ਹਰੇਕ ਦੀਆਂ ਸੱਟਾਂ ਦੀ ਮਰ੍ਹਮ ਪੱਟੀ ਕਰਦਾ ਹੋਇਆ ਦਲੇਰ ਸੰਪੂਰਨ ਸਿੰਘ ਅੱਜ ਬੇਜਾਨ ਮਿੱਟੀ ਦਾ ਢੇਰ ਬਣਿਆ ਲਗਾਤਾਰ ਬਾਹਰ ਵੱਲ ਨੂੰ ਵੇਖੀ ਜਾ ਰਿਹਾ ਸੀ। ਸਾਰੀ ਰਾਤ ਉਸ ਇਸੇ ਉਧੇੜ-ਬੁਣ ਵਿੱਚ ਹੀ ਲੰਘ ਗਈ ਕਿ ਹੁਣ ਉਸ ਕੋਲ ਹੋਰ ਕਿਹੜੀ ਐਸੀ ਸ਼ੈਅ ਬਾਕੀ ਰਹਿ ਗਈ ਏ, ਜਿਸ ਨੂੰ ਵੇਚ ਕੇ ਸਿਰ 'ਤੇ ਅਚਾਨਕ ਆਣ ਪਈ ਇਸ ਪਹਾੜ ਜਿੱਡੀ ਆਫ਼ਤ ਤੋਂ ਛੁਟਕਾਰਾ ਪਾਇਆ ਜਾ ਸਕਦਾ ਸੀ।
ਫਿਰ ਸਾਰੀਆਂ ਮੁਸ਼ਕਲਾਂ ਦਾ ਹੱਲ ਨਿਕਲ ਹੀ ਆਇਆ ਸੀ। ਇਹ ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਪਿਛਲੀ ਰਾਤ ਉਹ ਮੰਜੇ 'ਤੇ ਪਿਆ-ਪਿਆ ਹੀ ਚੜ੍ਹਾਈ ਕਰ ਗਿਆ ਸੀ। ਕਿੰਨੇ ਸਾਰੇ ਦੁੱਖਾਂ, ਕਲੇਸ਼ਾਂ, ਬਿਮਾਰੀਆਂ ਅਤੇ ਪਦਾਰਥਵਾਦ ਦੇ ਬੇਰਹਿਮ ਪੰਜਿਆਂ ਨਾਲ ਕੱਲਾ-ਕਾਰਾ ਲੜਦਾ ਹੋਇਆ ਸੰਪੂਰਨ ਸਿੰਘ ਅਖ਼ੀਰ ਪੂਰਨ ਤੌਰ 'ਤੇ ਆਜ਼ਾਦ ਹੋ ਹੀ ਗਿਆ ਸੀ। ਪਰ ਜਾਂਦਾ-ਜਾਂਦਾ ਸ਼ਾਇਦ ਇਹ ਸੁਨੇਹਾ ਵੀ ਦੇ ਗਿਆ ਸੀ ਕਿ ਆਪਣੇ ਰੰਗ-ਤਮਾਸ਼ਿਆਂ ਵਿੱਚ ਗਲਤਾਨ ਹੋਏ ਦੁਨੀਆ ਦੇ ਸੱਭਿਅਕ ਲੋਕੋ, ਹੋਸ਼ ਵਿੱਚ ਆ ਕੇ ਆਸ-ਪਾਸ ਝਾਤੀ ਜ਼ਰੂਰ ਮਾਰੋ। ਤੁਹਾਨੂੰ ਦਾਜ ਵਾਲੇ ਕਾਲੇ ਨਾਗਾਂ ਦੇ ਡੱਸੇ ਹੋਏ ਹੋਰ ਕਿੰਨੇ ਸਾਰੇ ਐਸੇ ਸੰਪੂਰਨ ਸਿੰਘ ਜ਼ਰੂਰ ਮਿਲਣਗੇ, ਜਿਨ੍ਹਾਂ ਦਾ ਕਸੂਰ ਸਿਰਫ਼ ਇੰਨਾ ਹੀ ਏ ਕਿ ਉਹ ਇੱਕ ਤੋਂ ਵੱਧ ਧੀਆਂ ਦੇ ਬਾਪ ਸਨ।